ਨਮਸਕਾਰ ਦੋਸਤੋ, ਤੁਹਾਡਾ BHARAT channel 'ਤੇ ਸਵਾਗਤ ਹੈ ਔਰ ਗਿੱਲ ਸਾਹਿਬ, ਤੁਹਾਡਾ ਵੀ BHARAT channel 'ਤੇ ਸਵਾਗਤ ਹੈ। ਹੁਣ ਅਸੀਂ ਗਿੱਲ ਸਾਹਿਬ ਦੇ ਨਾਲ ਤਿੰਨ ਚਾਰ ਕੁਐਸਚਨ ਕਰਾਂਗੇ। ਤੁਹਾਡਾ ਸਵਾਗਤ ਹੈ। ਹਾਂਜੀ ਗਿੱਲ ਸਾਹਿਬ, Punjab ਵਿੱਚ ਜਨਸੰਖਿਆ ਮੁਤਾਬਕ ਲਾਇਸੈਂਸੀ ਅਤੇ ਗੈਰ ਲਾਇਸੈਂਸੀ ਅਸਲੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਤੁਹਾਡਾ ਅਮਰਜੀਤ ਜੀ ਜੱਟਪੁਰੀ ਸਾਹਿਬ, ਔਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਸਰੋਤਿਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਜਿਹੜੀ ਹੈ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਦੇਖੋ, ਇਹ ਜਿਹੜੀ ਤੁਸੀਂ ਪੰਜਾਬ ਦੇ ਵਿੱਚ ਲਾਇਸੈਂਸੀ ਤੇ ਗੈਰ ਲਾਇਸੈਂਸੀ ਅਸਲੇ ਦੇ ਮੁਤੱਲਕ ਗੱਲ ਕੀਤੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਯੂਪੀ ਔਰ ਜੰਮੂ ਕਸ਼ਮੀਰ ਤੋਂ ਬਾਅਦ ਪੰਜਾਬ ਜਿਹੜਾ ਹੈਗਾ, ਪੰਜਾਬ ਦੇ ਵਿੱਚ ਜਿਹੜਾ ਲਾਇਸੈਂਸ ਹੈ ਸਰਕਾਰੀ ਅੰਕੜਿਆਂ ਮੁਤਾਬਕ ਉਹ ਸਭ ਤੋਂ ਜ਼ਿਆਦਾ ਹਿੰਦੁਸਤਾਨ ਦੇ ਵਿੱਚ ਜਿਹੜੇ ਜਾਰੀ ਕੀਤੇ ਗਏ ਨੇ। ਪਰ ਤਕਰੀਬਨ ਮੇਰਾ ਖਿਆਲ ਤਿੰਨ ਲੱਖ ਅੱਸੀ ਹਜ਼ਾਰ ਦੇ ਕਰੀਬ ਜਿਹੜੇ ਲਾਇਸੈਂਸੀ, ਜਿਹਨਾਂ ਨੂੰ ਆਪਾਂ ਜਿਹੜੇ ਵੈਪਨ ਨੇ, ਉਹਨਾਂ ਨੂੰ ਲਾਇਸੈਂਸ ਜਿਹੜੇ ਨੇ ਇਸ਼ੂ ਕੀਤੇ ਗਏ ਨੇ। ਔਰ ਮਜ਼ੇ ਦੀ ਗੱਲ ਇਹ ਹੈ ਜੱਟਪੁਰੀ ਸਾਹਿਬ ਕਿ ਇਹਦੇ ਵਿੱਚੋਂ ਅੱਧੇ ਤੋਂ ਜ਼ਿਆਦਾ ਜਿਹੜੇ ਲਾਇਸੈਂਸ ਨੇ, ਇਹ ਜਿਹੜਾ ਪਿੱਛੇ ਅਕਾਲੀ ਰਜੀਮ ਰਿਹਾ ਹੈਗਾ ਉਹਦੇ ਵਿੱਚ ਇਹ ਜਿਹੜੇ ਨੇ ਇਹ ਇਸ਼ੂ ਹੋਏ ਨੇ। ਔਰ ਜੇ ਪੁਲਿਸ ਦੇ ਅਸਲੇ ਦੇ ਮੁਤਾਬਕ ਗੱਲ ਕਰ ਲਈਏ ਕਿ ਪੁਲਿਸ ਕੋਲ ਕਿੰਨਾ ਅਸਲਾ, ਮੇਰੇ ਹਿਸਾਬ ਦੇ ਨਾਲ ਪੁਲਿਸ ਤੋਂ ਦੁੱਗਣਾ ਅਸਲਾ ਜਿਹੜਾ, ਦੁੱਗਣੇ ਤੋਂ ਵੀ ਜ਼ਿਆਦਾ ਅਸਲਾ ਜਿਹੜਾ ਹੈਗਾ ਉਹ ਲਾਇਸੈਂਸਾਂ ਦੇ ਜ਼ਰੀਏ ਲੋਕਾਂ ਨੂੰ ਜਿਹੜਾ ਹੈਗਾ ਉਹ ਇਸ਼ੂ ਕੀਤਾ ਗਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਜਿਹੜੇ ਸਹੀ ਮਾਇਨਿਆਂ ਦੇ ਵਿੱਚ ਲੋਕਾਂ ਨੂੰ ਜ਼ਰੂਰਤ ਹੈਗੀ ਹੈ, ਉਹ ਮੇਰਾ ਖਿਆਲ ਪੰਜ ਪਰਸੈਂਟ ਵੀ ਲੋਕਾਂ ਨੂੰ ਜ਼ਰੂਰਤ ਨਹੀਂ ਹੈ। ਜਿਹੜੇ ਪਚਾਨਵੇਂ ਪਰਸੈਂਟ ਲਾਇਸੈਂਸੀ ਲਾਇਸੈਂਸ ਦਿੱਤੇ ਗਏ ਨੇ ਉਹ ਗੈਰ ਜ਼ਰੂਰੀ ਨੇ। ਔਰ ਉਹਦਾ ਨਤੀਜਾ ਕੀ ਨਿਕਲਦਾ? ਉਹਦਾ ਨਤੀਜਾ ਇਹ ਨਿਕਲਦਾ ਹੈਗਾ ਕਿ ਇਹ ਇਹ ਜਿਹੜਾ ਇੱਕ ਟ੍ਰੈਂਡ ਚੱਲ ਪਿਆ, ਫੁਕਰਪੁਣੇ ਦਾ ਟ੍ਰੈਂਡ ਚੱਲ ਪਿਆ ਹੈਗਾ, ਜਾਂ ਉਹਦੇ ਵਿੱਚੋਂ, ਉਸ ਟ੍ਰੈਂਡ ਦੇ ਵਿੱਚੋਂ, ਉਸ ਫੁਕਰਪੁਣੇ ਟ੍ਰੈਂਡ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਜਨਮ ਲੈਂਦੀਆਂ ਨੇ। ਕ੍ਰਾਈਮ ਜਨਮ ਲੈਂਦਾ ਹੈਗਾ, ਲੁੱਟਾਂ ਖੋਹਾਂ ਜਨਮ ਲੈਂਦੀਆਂ ਹੈਗੀਆਂ ਨੇ, ਸਨੈਚਿੰਗ ਜਨਮ ਲੈਂਦੀ ਹੈਗੀ ਹੈ, ਰੈਂਸਮ ਜਿਹੜਾ ਹੈਗਾ ਡਿਮਾਂਡ ਜਿਹੜੀ ਹੈ ਉਹ ਜਨਮ ਲੈਂਦੀ ਹੈਗੀ ਹੈ, ਲੋਕਾਂ 'ਤੇ ਦਹਿਸ਼ਤ ਜਿਹੜੀ ਪੈ ਪਾਣੀ ਹੁੰਦੀ ਉਹ ਜਨਮ ਲੈਂਦੀ ਹੈ। ਕਿਉਂਕਿ ਮੋਸਟਲੀ ਜਿਹੜੇ ਵੈਪਨਸ ਜਿਹੜੇ ਲਾਇਸੈਂਸ ਇਸ਼ੂ ਕੀਤੇ ਜਾਂਦੇ ਨੇ ਉਹ ਯੰਗ ਬਲੱਡ ਨੂੰ ਜਿਹੜੇ ਹੈਗੇ ਉਹ ਕੀਤੇ ਜਾਂਦੇ ਨੇ। ਜਿਹੜਾ ਕੋਈ ਸਿਆਣਾ ਆਦਮੀ ਹੈਗਾ ਉਹ ਤਾਂ ਲਾਇਸੈਂਸ ਲੈਣ ਦੇ ਹੱਕ 'ਚ ਹੀ ਨਹੀਂ ਹੁੰਦਾ ਹੈਗਾ। ਹੁਣ ਮੈਂ ਤਾਜ਼ਾ ਉਦਾਹਰਨਾਂ ਦੇ ਦਿਆਂ ਕਿ ਸਾਡੇ ਜਿਸ ਤਰੀਕੇ ਨਾਲ ਮੈਂ ਪਿੱਛੇ ਵੀ ਸਾਡੇ ਇੱਕ ਪਾਰਟੀ ਦੇ ਸੀਨੀਅਰ ਸਾਥੀ ਦੇ ਨਾਲ ਇਸੇ ਤਰੀਕੇ ਨਾਲ ਕਿਸੇ ਪਿੰਡ ਦੇ ਮੋਹਤਬਰ ਬੰਦੇ ਨੇ ਜਿਹੜਾ ਹੈਗਾ ਉਹ ਕੋਸ਼ਿਸ਼ ਕੀਤੀ ਹੈਗੀ ਆ, ਵੈਪਨ ਦੇ ਨਾਲ ਕੋਸ਼ਿਸ਼ ਕੀਤੀ ਆ ਉਹਨੂੰ ਟੈਰਰ ਕਰਨ ਦੀ। ਔਰ ਇਸ ਅੱਜ ਅੱਜ ਰਾਤੀ ਵੀ ਇੱਕ ਸਾਡਾ ਇਨਸੀਡੈਂਟ ਹੋਇਆ ਹੈਗਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਸਾਡੇ ਉੱਥੇ ਵਾੜਾ ਦਰਾਕਾ ਪਿੰਡ ਸੀਗਾ, ਉੱਥੇ ਸਾਡਾ ਸਟੇਟ ਪ੍ਰੈਜ਼ੀਡੈਂਟ ਆ ਜਰਨੈਲ ਸਿੰਘ, ਉਹਦੇ ਉੱਤੇ ਵੀ ਉੱਥੇ ਦੇ ਜਿਹੜਾ ਪਿੰਡ ਦਾ ਸਰਪੰਚ ਸੀਗਾ, ਉਹਨੇ ਆਪਣੇ ਲਾਇਸੈਂਸੀ ਜਿਹੜਾ ਰਿਵੋਲਵਰ ਸੀਗਾ ਉਹਦੇ ਨਾਲ ਔਰ ਉਹਦੇ ਨਾਲ ਪੱਚੀ ਤੀਹ ਜਿਹੜੇ ਗੁੰਡਾ ਅਨਸਰ ਸੀਗੇ, ਉਹਨਾਂ ਨੇ ਉਹਦੇ ਉੱਤੇ ਹਮਲਾ ਕੀਤਾ। ਖੈਰ, ਮੈਂ ਰਾਤ ਚੰਡੀਗੜ੍ਹ ਦੇ ਵਿੱਚ ਸੀਗਾ, ਹੁਣ ਮੈਨੂੰ ਪਤਾ ਲੱਗਾ ਔਰ ਮੈਂ ਰਾਤ ਵੀ ਸੀਨੀਅਰ ਆਫੀਸਰ ਸਾਹਿਬਾਨ ਦੇ ਨਾਲ ਗੱਲ ਕੀਤੀ ਔਰ ਅੱਜ ਵੀ ਮੇਰੀ ਗੱਲ ਹੋਈ ਹੈਗੀ ਹੈ। ਹਾਂ, ਸਾਨੂੰ ਉੱਥੇ ਦਿੱਤਾ ਹੈਗਾ, ਆਸ਼ਵਾਸਨ ਦਿੱਤਾ ਆਫੀਸਰਸ ਨੇ ਕਿ ਅਸੀਂ ਇਹਦੇ ਉੱਤੇ ਨਿਰਪੱਖ ਜਾਂਚ ਕਰਕੇ ਜਿਹੜੇ ਦੋਸ਼ੀ ਨੇ ਉਹਨੂੰ ਸਜ਼ਾ ਦਿਆਂਗੇ। ਲੇਕਿਨ ਉਹ ਉਹ ਜਿਹੜਾ ਇਹ ਜਿਹੜਾ ਫੁਕਰਪੁਣਾ ਸੀ ਲਾਇਸੈਂਸੀ ਵੈਪਨ ਦੇ ਨਾਲ, ਉਹ ਜਿਹੜਾ ਇੱਕ ਸਰਪੰਚ ਔਰ ਸੋ ਕਾਲਡ ਉਹਦੇ ਨਾਲ ਜਿਹੜੇ ਲੋਕ ਸਨ, ਜਿਹੜੇ ਜਸਟ ਲਾਈਕ ਕਿ ਕਿ ਉਹ ਹੋਰ ਟਾਈਪ ਦੇ ਲੋਕ ਸਨ, ਜਿਹੜੇ ਮਤਲਬ ਕਿਓਸ ਫੈਲਾਉਣ ਵਾਲੇ, ਅਸਥਿਰਤਾ ਫੈਲਾਉਣ ਵਾਲੇ ਲੋਕ ਸੀਗੇ, ਉਹਨਾਂ ਨੇ ਪਹਿਲਾਂ ਵੀ ਇਹ ਕੰਮ ਕੀਤਾ ਸੀਗਾ। ਲੇਕਿਨ ਰਾਤ ਤਾਂ ਉਹਨਾਂ ਨੇ ਹੱਦਾਂ ਬੰਨੇ ਜਿਹੜੇ ਉਹ ਟੱਪੇ ਹੈਗੇ ਔਰ ਸਾਡੇ ਬੰਦੇ ਦੇ ਉੱਤੇ ਹਮਲਾ ਕੀਤਾ। ਮੈਂ ਮੈਂ ਇਹਦੇ ਬਾਰੇ 'ਚ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਸਰਕਾਰ ਨੂੰ ਸਕਰੀਨ, ਹੁਣ ਪਿੱਛੇ ਜੇ ਸਰਕਾਰ ਨੇ ਸਕਰੀਨ ਕੀਤੀ ਸੀ, ਉਹਦੇ 'ਚੋਂ ਅੱਠ ਸੌ ਤੇਤੀ ਮੇਰਾ ਖਿਆਲ ਲਾਇਸੈਂਸ ਇਹਨਾਂ ਨੇ ਰੱਦ ਕੀਤੇ ਹੈਗੇ, ਜਿਹੜੇ ਕਿ ਕੋਈ ਕੋਈ ਮਤਲਬ ਨਹੀਂ ਹੈ। ਔਰ ਮੇਰੇ ਹਿਸਾਬ ਨਾਲ ਜਦੋਂ ਮੈਂ ਪਹਿਲਾਂ ਵੀ ਕਿਹਾ ਹੈਗਾ ਕਿ ਪਚਾਨਵੇਂ ਪਰਸੈਂਟ ਜਿਹੜੇ ਲਾਇਸੈਂਸ ਨੇ ਉਹ ਗੈਰ ਜ਼ਰੂਰੀ ਨੇ ਔਰ ਉਹ ਇਹਦੇ ਵਿੱਚ ਸਕਰੀਨਿੰਗ ਹੋ ਕੇ ਇਹ ਲੋਕ ਜਿਹੜੇ ਨੇ ਇਸ ਤਰੀਕੇ ਦਾ ਟੈਰਰ ਦਾ ਜਾਂ ਇਸ ਤਰੀਕੇ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ ਔਰ ਇਹ ਨਾ ਕੀਤਾ ਜਾਵੇ ਔਰ ਉਹਨਾਂ ਸਾਰਿਆਂ ਦੇ ਲਾਇਸੈਂਸ ਜਿਹੜੇ ਨੇ ਉਹ ਰੱਦ ਕੀਤੇ ਜਾਣ। ਖਾਸ ਕਰਕੇ ਮੈਂ ਡਿਪਟੀ ਕਮਿਸ਼ਨਰ ਸਾਹਿਬ ਕੱਲ੍ਹ ਨੂੰ ਮੇਰੇ ਖਿਆਲ ਸੋਮਵਾਰ ਨੂੰ ਐਪਲੀਕੇਸ਼ਨ ਵੀ ਮੈਂ ਉਹ ਸਾਡੇ ਜਰਨੈਲ ਸਿੰਘ ਉਹਨਾਂ ਨੂੰ ਕਿਹਾ, ਸਾਡੇ ਸਟੇਟ ਪ੍ਰੈਜ਼ੀਡੈਂਟ ਜਿਨ੍ਹਾਂ 'ਤੇ ਹਮਲਾ ਹੋਇਆ, ਕਿ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਤੁਸੀਂ ਦਿਓ, ਐਪਲੀਕੇਸ਼ਨ ਦਿਓ ਕਿ ਲਾਇਸੈਂਸ ਜਿਹੜੇ ਨੇ ਇਸ ਤਰੀਕੇ ਦੇ ਜਿਹੜੇ ਸਾਰੇ ਨੇ ਲਾਇਸੈਂਸ ਜਿਹੜੇ ਰੱਦ ਹੋਣੇ ਚਾਹੀਦੇ ਆ। ਔਰ ਸਟੇਟ ਦੇ ਵਿੱਚ ਚੀਫ ਸੈਕਟਰੀ ਨੂੰ ਵੀ ਅਸੀਂ ਲਿਖਾਂਗੇ ਕਿ ਬਈ ਇਹਦਾ ਇਹਦੀ ਸਕਰੀਨਿੰਗ ਕੀਤੀ ਜਾ ਕੇ ਕਿ ਇਹ ਲਾਇਸੈਂਸ ਜਿਹੜੇ ਨੇ ਰੱਦ ਹੋਣੇ ਚਾਹੀਦੇ ਹੈਗੇ ਆ। ਸੋ ਮੈਂ ਇਹ ਸਮਝਦਾ ਹੈਗਾ ਕਿ ਇਹ ਗੈਰ ਵਾਜਬ ਨੇ। ਬਾਕੀ ਜਿਹੜੇ ਗੈਰ ਲਾਇਸੈਂਸੀ ਅਸਲਾ ਹੈਗਾ ਉਹਦੇ ਮੁਤੱਲਕ ਤਾਂ ਮੈਂ ਕੋਈ ਕਹਿ ਹੀ ਨਹੀਂ ਸਕਦਾ ਕਿ ਉਹ ਕਿੰਨਾ ਕੁ ਹੈਗਾ, ਉਹਦੇ ਕੋਲ ਤਾਂ ਮੈਂ ਅੰਕੜਾ ਪੇਸ਼ ਨਹੀਂ ਕਰ ਸਕਦਾ। ਸੋ ਪੰਜਾਬ ਇੱਕ ਵਿਸਫੋਟਕ ਸਥਿਤੀ 'ਤੇ ਹੈਗਾ ਔਰ ਇਹਦੇ ਨਾਲ ਨਾਲ ਹੀ ਜਿਸ ਤਰੀਕੇ ਨਾਲ ਗੈਰ ਲਾਇਸੈਂਸੀ ਦੇ ਨਜਾਇਜ਼ ਅਸਲੇ ਦੇ ਉੱਤੇ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਇਸੇ ਤਰੀਕੇ ਨਾਲ ਜਿਹੜਾ ਲਾਇਸੈਂਸੀ ਅਸਲਾ ਹੈਗਾ ਉਹਦੇ ਉੱਤੇ ਵੀ ਕਾਰਵਾਈ ਕਰਨੀ ਚਾਹੀਦੀ ਹੈ। ਸਕਰੀਨਿੰਗ ਕਰਕੇ ਜਿਹੜੇ ਲੋਕ ਜਿਹੜੇ ਨੇ ਉਹ ਉਹਨਾਂ ਨੂੰ ਜ਼ਰੂਰਤ ਨਹੀਂ ਹੈ, ਉਹ ਲਾਇਸੈਂਸ ਜਿਹੜੇ ਨੇ ਉਹਨਾਂ ਦੇ ਰੱਦ ਕੀਤੇ ਜਾਣੇ ਚਾਹੀਦੇ ਆ।
ਹਾਂਜੀ।
ਹਾਂਜੀ ਗਿੱਲ ਸਾਹਿਬ, ਕਰਨਲ ਬਾਠ ਪਟਿਆਲਾ ਦਾ ਕੇਸ ਸੀ ਬੀ ਆਈ ਕੋਲ ਚਲਾ ਗਿਆ, ਇਸ ਵਿੱਚ ਦੋਸ਼ੀਆਂ ਨੂੰ ਸਜ਼ਾ ਮਿਲੇਗੀ?
ਦੇਖੋ, ਇਹ ਇਹ ਜਾਣਾ ਹੀ ਸੀਗਾ ਐਕਚੁਅਲੀ, ਇਹ ਕੰਮ ਹੋਣਾ ਹੀ ਸੀਗਾ। ਔਰ ਇਹਦੇ ਵਿੱਚ ਮੈਂ ਤੈਨੂੰ ਹਕੀਕਤ ਦੱਸਾਂ ਕਿ ਉਹ ਜਿਹੜੇ ਤਿੰਨ ਕਿ ਚਾਰ ਜਿਹੜੇ ਉਹ ਇੰਸਪੈਕਟਰ ਹੈਗੇ ਨੇ, ਜਿਹੜੇ ਜਿਹੜੇ ਦੋਸ਼ੀ ਨੇ, ਜਿਨ੍ਹਾਂ ਦੇ ਉੱਤੇ ਆਰੋਪ ਲੱਗੇ ਹੈਗੇ ਨੇ, ਉਹ ਇੱਕ ਉਹਨਾਂ ਦਾ ਨੁਕਸਾਨ ਹੋ ਜਾਣਾ ਹੈਗਾ ਇਸ ਇਸ ਕੰਮ ਦੇ ਵਿੱਚ। ਲੇਕਿਨ ਉਹ ਨੁਕਸਾਨ ਦੀ ਜਿਹੜੀ ਮੁੱਖ ਕਾਰਨ, ਜਿਹੜਾ ਮੁੱਖ ਸਰੋਤ ਹੈਗਾ, ਉਹ ਉੱਥੇ ਦਾ ਜਿਹੜਾ ਉਸ ਟਾਈਮ ਦਾ ਜਿਹੜਾ ਐਸ ਐਸ ਪੀ ਸੀ ਨਾਨਕ ਸਿੰਘ, ਉਹ ਹੈਗਾ ਕਿ ਅਗਰ ਮਤਲਬ ਇਹ ਹੈ ਕਿ ਉਹ ਆਪਣੀ ਸਥਿਤੀ ਨੂੰ ਜਾਂ ਆਪਣੀ ਈਗੋ ਨਾ ਰੱਖਦਾ ਹੈਗਾ, ਔਰ ਜਿਸ ਤਰੀਕੇ ਨਾਲ ਉਹ ਕਰਨਲ ਸਾਹਿਬ ਦੀ ਜਿਹੜੀ ਮਿਸਿਸ ਸੀਗੀ, ਉਹ ਉਹਨੇ ਉਹ ਰੋਂਦੀ ਕੁਰਲਾਉਂਦੀ ਰਹੀ ਸਾਰੀ ਰਾਤ। ਅਗਰ ਉਹ ਬੰਦਾ ਜਿਹੜਾ ਐਸ ਐਸ ਪੀ ਜਿਹੜਾ ਸੀਗਾ, ਉਹ ਇਸ ਇਸ ਗੱਲ ਨੂੰ ਜਿਹੜਾ ਸੀਗਾ ਉਹ ਸੀਰੀਅਸ ਲੈ ਲੈਂਦਾ ਉਸ ਰਾਤ ਦੇ ਵਿੱਚ, ਤੇ ਗੱਲ ਇੱਥੋਂ ਤੱਕ ਜਾਣੀ ਨਹੀਂ ਸੀਗੀ, ਕਿਉਂਕਿ ਉਹ ਉਹ ਉਹਨਾਂ ਦੇ ਉਹਨਾਂ ਦੀ ਫੈਮਿਲੀ ਜਿਹੜੀ ਸੀ ਉਹ ਸੈਟੀਸਫਾਈਡ ਹੋ ਜਾਂਦੀ, ਔਰ ਉਹ ਜਿਹੜੇ ਕਿ ਜਸਟ ਲਾਈਕ ਇੱਕ ਜਿਹੜੇ ਇੰਸਪੈਕਟਰਸ ਵਗੈਰਾ ਸੀਗੇ, ਜਿਹੜੇ ਜਿਨ੍ਹਾਂ ਲੋਕਾਂ ਨੇ ਇਹ ਕੰਮ ਕੀਤਾ ਸੀਗਾ, ਉਹ ਉਹਨਾਂ ਨਾਲ ਹੱਥ, ਦੇਖੋ ਉਹ ਹਕੀਕਤ ਤਾਂ ਇਹੀ ਸੀਗੀ ਕਿ ਉਹ ਉਹ ਇੰਸਪੈਕਟਰਸ ਵਗੈਰਾ ਵੀ ਜਿਹੜੇ ਸੀਗੇ ਉਹ ਵੀ ਖਾਂਦੇ ਪੀਂਦੇ ਸੀਗੇ। ਇਹ ਖਾਂਦੇ ਪੀਂਦੇ ਸੀ ਕਰਨਲ ਸਾਹਿਬ ਕਿ ਨਹੀਂ ਸੀ ਖਾਂਦੇ ਪੀਂਦੇ, ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੈਗਾ। ਲੇਕਿਨ ਹਕੀਕਤ ਇਹ ਸੀ ਕਿ ਖਾਣ ਪੀਣ ਦੇ ਚੱਕਰ ਦੇ ਵਿੱਚ ਹੀ ਮੈਂ ਮੈਂ ਤੂੰ ਤੂੰ ਹੋਈ ਉੱਥੇ, ਜੋ ਕੁਝ ਵੀ ਹੋਇਆ ਹੈਗਾ। ਲੇਕਿਨ ਉਹਦੇ ਉੱਤੇ ਜਿਹੜੀ ਮਤਲਬ ਅੱਗ ਦੇ ਉੱਤੇ ਤੇਲ ਪਾਇਆ ਗਿਆ, ਉਹ ਉਹ ਮੌਜੂਦਾ ਜਿਹੜਾ ਉਸ ਟਾਈਮ ਦਾ ਐਸ ਐਸ ਪੀ ਸੀ ਉਹਨੇ ਪਾਇਆ। ਅਗਰ ਉਹ ਸਥਿਤੀ ਨੂੰ ਸਾਂਭ ਲੈਂਦਾ ਤੇ ਜਿਹੜੇ ਇੰਸਪੈਕਟਰ ਸੀਗੇ ਇਹਨਾਂ ਦਾ ਨੁਕਸਾਨ ਨਾ ਹੁੰਦਾ। ਹੁਣ ਦੇਖੋ, ਗੌਰਮੈਂਟ ਨੇ ਸ਼ੈਲਟਰ ਕਰਨ ਦੀ ਤਾਂ ਉਹਨਾਂ ਨੂੰ ਕੋਸ਼ਿਸ਼ ਕੀਤੀ ਹੈਗੀ ਹੈ, ਬੜੀ ਕੋਸ਼ਿਸ਼ ਕੀਤੀ ਹੈ, ਸਟੇਟ ਗੌਰਮੈਂਟ ਨੇ ਵੀ ਕੀਤੀ ਹੈ, ਭਗਵੰਤ ਮਾਨ ਨੇ ਵੀ ਕੀਤੀ ਹੈ, ਚੰਡੀਗੜ੍ਹ ਪੁਲਿਸ ਨੇ ਵੀ ਕੀਤੀ ਹੈ, ਲੇਕਿਨ ਆਟੋਮੈਟਿਕਲੀ ਦੇਖੋ ਕ੍ਰਾਈਮ is crime. ਉਹ ਹੁਣ ਹਾਈ ਕੋਰਟ ਨੇ ਉਹਦਾ ਇੱਕ ਸਖਤ ਨੋਟਿਸ ਲੈ ਕੇ ਉਹਨੂੰ ਸੀਬੀਆਈ ਨੂੰ ਦੇ ਦਿੱਤਾ, ਸੀਬੀਆਈ ਕੋਲ ਕੇਸ ਚਲਾ ਗਿਆ ਹੈਗਾ। ਔਰ ਉਹ ਜਿਹੜੇ ਬੰਦੇ ਹੈਗੇ ਨੇ, ਇੰਸਪੈਕਟਰਸ ਵਗੈਰਾ ਹੈਗੇ ਨੇ ਜਿਹੜੇ ਦੋ ਤਿੰਨ ਬੰਦੇ, ਉਹਨਾਂ ਦਾ ਉਹਨਾਂ ਨੇ ਉਹ ਟੰਗੇ ਜਾਣਾ ਹੈਗਾ ਇਹਦੇ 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 ਵਿੱਚ। ਔਰ ਸੀਬੀਆਈ ਨੇ ਦੇਖੋ ਇਹ ਇਹ ਜਿਹੜਾ ਕੇਸ ਹੈਗਾ ਇਹਨੂੰ ਸੀਰੀਅਸ ਲਊਗੀ ਔਰ ਉਹਨਾਂ ਉਹ ਉਹ ਟੰਗੇ ਜਾਣੇ। ਮੈਂ ਮੈਂ ਉਹ ਇਸ ਹੱਕ 'ਚ ਨਹੀਂ ਕਿ ਉਹ ਟੰਗੇ ਜਾਂਦੇ, ਲੇਕਿਨ ਉਹ ਉਹਦੇ ਵਾਸਤੇ ਮੁੱਖ ਕਾਰਨ ਜਿਹੜਾ ਬਣਿਆ ਉਹ ਐਸ ਐਸ ਸੀ ਪੀ ਹੀ ਬਣਿਆ ਹੈਗਾ। ਉਹਨੇ ਸਥਿਤੀ ਨੂੰ ਨਹੀਂ ਸਾਂਭਿਆ ਹੈਗਾ, ਉਹ ਸਥਿਤੀ ਜਿਹੜੀ ਹੈ ਉਹ ਵਿਗੜ ਗਈ। ਉਹ ਵਿਗੜਨ ਦੇ ਨਾਲ ਹੁਣ ਉਹ ਗੱਲ ਚਲੀ ਗਈ ਹੈ, ਉਹ ਗਾਜ ਤਾਂ ਉਹਨਾਂ ਦੇ ਉੱਤੇ ਡਿੱਗਣੀ ਹੈ। ਮੈਂ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਇਹ ਪੁਲਿਸ ਦੇ ਜਿਹੜੇ ਡੀਐਸਪੀ ਤੋਂ ਨੀਚੇ ਦੇ ਰੈਂਕ ਦੇ ਲੋਕ ਨੇ, ਆਫੀਸਰਸ ਸਾਹਿਬਾਨ ਨੇ, ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਦੇਖੋ ਇਹ ਜਿਹੜੇ ਜੋ ਵੀ ਕਰਦੇ ਹੋ, ਚਾਹੇ ਉਹ ਤੁਸੀਂ ਮੁਕਾਬਲੇ ਦੀ ਗੱਲ ਹੋ ਜਾਂਦੀ ਹੈ ਜਾਂ ਕੋਈ ਹੋਰ ਗੱਲਾਂ ਹੁੰਦੀਆਂ ਹੈਗੀਆਂ ਨੇ, ਤੁਸੀਂ ਇਹ ਸੋਚਿਆ ਕਰੋ ਕਿ ਬਲੀ ਦੇ ਬੱਕਰੇ ਤੁਸੀਂ ਬਣਦੇ ਹੋ, ਗਾਜ ਜਿਹੜੀ ਹੈ ਉਹ ਤੁਹਾਡੇ ਉੱਤੇ ਹੀ ਡਿੱਗਦੀ ਹੈਗੀ ਹੈ ਆ ਕੇ ਓਵਰਆਲ। ਹੁਣ ਵੀ ਮੈਂ ਦੇਖ ਰਿਹਾ ਕਿ ਜਿਹੜਾ ਉਹ ਪਿੱਛੇ ਕੋਈ ਪਚਾ ਅੱਸੀ ਦੇ ਜਾਂ ਪਚਾਸੀ ਦੇ ਜਾਂ ਨੱਬੇ ਦੇ ਜਾਂ ਬਾਨਵੇਂ ਪਚਾਨਵੇਂ ਦੇ ਦੌਰ ਦੇ ਜਿਹੜੇ ਮੁਕਾਬਲੇ ਹੋਏ ਸੀਗੇ, ਉਹਦੇ ਵਿੱਚ ਜਿਹੜੀ ਸੀ ਉਹ ਪੁਲਿਸ ਜਿਹੜੀ ਸੀਗੀ ਉਹ ਜੂਨੀਅਰ ਆਫੀਸਰ ਜਿਹੜੇ ਇੰਟੈਗਲ ਕਰਕੇ ਕਈ ਜੇਲ੍ਹਾਂ 'ਚ ਬੈਠੇ ਹੋਏ ਨੇ ਕੋਈ ਕਿਸੇ ਕਿਸਮ ਦੇ, ਲੇਕਿਨ ਜਿਹਨੇ ਲੋਕਾਂ ਨੇ ਆਰਡਰ ਦਿੱਤਾ ਉਹ ਬਚੇ ਹੋਏ ਨੇ। ਸੋ ਇੱਕ ਇਹ ਸੀਰੀਅਸ ਮੈਟਰ ਹੈ, ਲੇਕਿਨ ਇਹ ਵਿਕਟਮ ਬਣ ਗਿਆ ਐਕਚੁਅਲੀ ਉਹ ਜਿਹੜੇ ਪੁਲਿਸ ਵਾਲੇ ਸੀਗੇ। ਔਰ ਸੀਬੀਆਈ ਨੇ ਉਹ ਜਿਹੜੇ ਬੰਦੇ ਹੈਗੇ ਨੇ ਇੰਸਪੈਕਟਰਸ ਵਗੈਰਾ ਨੇ, ਉਹਨਾਂ ਨੂੰ ਤਾਂ ਦੋਸ਼ੀ ਠਹਿਰਾਉਣਾ ਹੀ ਹੈ। ਉਹਦੇ ਨਾਲ ਨਾਲ ਹੋ ਸਕਦਾ ਕਿ ਉਹ ਐਸਐਸਪੀ ਦੇ ਉੱਤੇ ਵੀ ਇਹ ਗੱਲ ਜਾਵੇ, ਕਿਉਂਕਿ ਉਹਦੇ ਨਾਲ ਨਾਲ ਇੱਕ ਮੁਕਾਬਲਾ ਵੀ ਹੋਇਆ ਹੋਇਆ, ਉਹਦੀ ਵੀ ਤਾਰ ਇਹਦੇ ਨਾਲ ਹੀ ਜੁੜ ਰਹੀ ਹੈ। ਉਹ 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 ਮੇ ਬੀ ਕਿ ਉਹ ਸੀਬੀਆਈ ਕੋਲ ਚਲਾ ਗਿਆ, ਉਹਨੂੰ ਮੈਂ ਮੈਂ ਦੇਖਦਾ ਕਿ ਇਹ ਚੰਗੀ ਗੱਲ ਹੈ ਚਲਾ ਗਿਆ, ਉੱਥੇ ਨਿਰਪੱਖ ਜਾਂਚ ਹੋਊਗੀ। ਲੇਕਿਨ ਉਹ ਉਹ ਜਿਹੜੇ ਉਹ ਉਹ ਐਸਐਸਪੀ ਅਗਰ ਸਥਿਤੀ ਸਮਝ ਲੈਂਦਾ ਤੇ ਉਹ ਜਿਹੜੇ ਇੰਸਪੈਕਟਰ ਸੀਗੇ ਉਹ ਬਚ ਜਾਣੇ ਸੀਗੇ। ਸੋ ਮੈਂ ਇਹੀ ਕਹਿਣਾ ਚਾਹੁੰਦਾ ਹੈਗਾ, ਗੱਲ ਕੋਈ ਐਡੀ ਲੰਬੀ ਨਹੀਂ ਸੀ ਜਿੱਡੀ ਲੰਬੀ ਬਣਾਈ ਗਈ ਹੈਗੀ ਆ।
ਹਾਂਜੀ ਗਿੱਲ ਸਾਹਿਬ, Punjab ਵਿੱਚ ਪੁਲਿਸ ਮੁਕਾਬਲੇ ਹੋ ਰਹੇ ਹਨ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਵੇਂ ਮੈਂ ਹੁਣ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਹੈਗੀ ਹੈ, ਇਹ ਮੁਕਾਬਲੇ ਜਿਹੜੇ ਸੀ ਇਹ ਇਹ ਪਹਿਲਾਂ ਵੀ ਹੋਏ ਸੀ ਨੱਬੇ ਪਚਾਨਵੇਂ ਦੇ ਦੌਰ ਦੇ ਵਿੱਚ ਜਾਂ ਜਿਹੜੇ ਪਚਾਸੀ ਸਤਾਸੀ ਦੇ ਵਿੱਚ ਵੀ, ਉਹਦੇ ਵਿੱਚ ਵੀ ਦੌਰ ਦੇ ਵਿੱਚ ਹੋਏ ਆ ਇਹ ਮੁਕਾਬਲੇ ਪੁਲਿਸ ਦੇ। ਹੁਣ ਵੀ ਆ ਰੀਸੈਂਟ ਜਿਹੜੇ ਮੁਕਾਬਲੇ ਹੋਏ ਨੇ, ਚਾਹੇ ਇੱਕ ਜਿਹੜਾ ਕਰਨਲ ਬਾਠ ਵਾਲੇ ਜਿਹੜੇ ਬੰਦੇ ਸੀਗੇ, ਜਿਹੜੇ ਉਹ ਇੰਸਪੈਕਟਰ ਸੀ, ਉਹਨਾਂ ਨੇ ਮੁਕਾਬਲਾ ਕੀਤਾ, ਜਾਂ ਜਾਂ ਇਹ ਮੁਕਾਬਲੇ ਜਿਹੜੇ ਉਸ ਤੋਂ ਬਾਅਦ ਜੋ ਕੁਛ ਵੀ ਹੋਏ ਆ, ਜਾਂ ਹੁਣ ਰੀਸੈਂਟ ਇਹਨਾਂ ਨੇ ਇੱਥੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਮੁਕਾਬਲਾ ਹੋਇਆ। ਗੱਲ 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 ਤਾਂ ਦੇਖੋ ਇਹਦੇ ਵਿੱਚ ਮੈਂ ਫਿਰ ਉਹੀ ਗੱਲ ਕਰਨੀ ਚਾਹੁੰਦਾ, ਕਿਉਂਕਿ ਇਹ ਜਿਹੜੇ ਜੂਨੀਅਰ ਆਫੀਸਰਸ ਨੇ ਪੁਲਿਸ ਦੇ, ਇਹਨਾਂ ਨੂੰ ਇਹ ਚਾਹੀਦਾ ਹੈਗਾ ਕਿ ਜਿਹੜੇ ਸੀਨੀਅਰ ਆਫੀਸਰਸ ਨੇ ਜਿਹੜੇ ਇਹਨਾਂ ਨੂੰ ਕਰਦੇ ਨੇ, ਆਰਡਰ ਦਿੰਦੇ ਨੇ ਜਾਂ ਪੋਲੀਟੀਕਲ ਇਹਨਾਂ ਦੇ ਆਕਾ ਆਰਡਰ ਦਿੰਦੇ ਨੇ, ਉਹ ਸੀਨੀਅਰ ਆਫੀਸਰਸ ਨੂੰ ਤਾਂ ਕਹਿਣ ਵੀ ਤੁਸੀਂ ਵੀ ਨਾਲ ਜਿਹੜਾ ਹੈਗਾ ਪਾਰਟੀ ਦਾ ਜਿਹੜਾ ਹਿੱਸਾ ਬਣੋ। ਅਗਰ ਉਹ ਕੋਈ ਮੁਕਾਬਲਾ ਕਰਦੀ ਹੈ ਪਾਰਟੀ, ਉਹਦਾ ਨਾਲ ਹਿੱਸਾ ਬਣਾਓ ਇਹਨਾਂ ਨੂੰ, ਸੀਨੀਅਰ ਆਫੀਸਰ ਨੂੰ, ਚਾਹੇ ਉਹ ਡੀ ਆਈ ਜੀ ਹੈ ਚਾਹੇ ਆਈ ਜੀ ਹੈ। ਤੁਹਾਨੂੰ ਜੂਨੀਅਰ ਆਫੀਸਰਸ ਨੂੰ ਅੱਗੇ ਕਰਕੇ ਤੇ ਤੁਸੀਂ ਉਹ ਤੁਹਾਡਾ ਮਿਸਯੂਜ਼ ਕਰ ਜਾਂਦੇ, ਬਾਅਦ ਚ ਜੇਲ੍ਹਾਂ ਤੁਹਾਨੂੰ ਭੁਗਤਣੀਆਂ ਪੈਂਦੀਆਂ। ਹੁਣ ਜਿਵੇਂ ਅਬੋਹਰ ਅਬੋਹਰ ਕਾਂਡ ਵਾਲੀ ਮੈਂ ਫਾਜ਼ਿਲਕਾ ਵਾਲੀ ਪੁਲਿਸ ਮੁਕਾਬਲੇ ਦੀ ਗੱਲ ਕਰ ਲੈਣਾ, ਕਿਵੇਂ ਕਿਵੇਂ ਇੱਕ ਦੋ ਦਿਨ ਦੇ ਵਿੱਚ ਹੀ ਉਹ ਸਟੇਟਮੈਂਟਾਂ ਜਿਹੜੀਆਂ ਸਾਰੀਆਂ ਬਦਲੀਆਂ ਜੀ। ਪਹਿਲਾਂ ਕਿਹਾ ਜੀ ਉਹ ਮੁੰਡੇ ਸੀ, ਉਹ ਵਿਚਾਰੇ ਦਲਿਤਾਂ ਦੇ ਮੁੰਡੇ ਸੀਗੇ ਪਟਿਆਲੇ ਦੇ, ਉਹਨਾਂ ਨੂੰ ਪਹਿਲਾਂ ਕਿਹਾ ਜੀ ਉਹ ਉਹਨਾਂ ਨੂੰ ਫੜ ਲਿਆ ਗਿਆ ਜੀ, ਗ੍ਰਿਫਤਾਰ ਕਰ ਲਿਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਜੀ ਪੁਲਿਸ ਮੁਕਾਬਲਾ ਜਿਹੜਾ ਉਹ ਕਰ ਦਿੱਤਾ ਗਿਆ, ਨਾਲ ਸਾਡਾ ਇੱਕ ਕਾਂਸਟੇਬਲ ਸੀ ਜਾਂ ਹੈੱਡ ਕਾਂਸਟੇਬਲ ਸੀਗਾ, ਉਹ ਵੀ ਜ਼ਖਮੀ ਹੋ ਗਿਆ। ਉਸ ਤੋਂ ਅਗਲੀ ਸਟੇਟਮੈਂਟ ਇਹ ਆ ਗਈ ਕਿ ਨਹੀਂ ਜੀ, ਅਸੀਂ ਤਾਂ ਉਹਨਾਂ ਨੂੰ ਲਿਜਾ ਰਹੇ ਸੀਗੇ ਔਰ ਉਹਨਾਂ ਦੇ ਹੀ ਸਾਥੀਆਂ ਨੇ ਉਹਨਾਂ ਤੇ ਹਮਲਾ ਕੀਤਾ ਤੇ ਉਹ ਮਰ ਗਿਆ। ਤਿੰਨ ਸਟੇਟਮੈਂਟਾਂ ਹੋ ਗਈਆਂ। ਹੁਣ ਦੱਸੋ, ਇਸ ਕੇਸ ਜਿਹੜਾ ਹੈਗਾ ਜਾਂ ਸੀਬੀਆਈ ਦੇ ਕੋਲ ਚਲਾ ਗਿਆ ਜਾਂ ਕਿਸੇ ਹੋਰ ਨਿਰਪੱਖ ਏਜੰਸੀ ਦੇ ਕੋਲ ਚਲਾ ਗਿਆ, ਉਹ ਜਿਹੜੀ ਟੀਮ ਹੈਗੀ ਆ, ਪੁਲਿਸ ਦੀ ਟੀਮ ਹੈ ਜਿਹਨੇ ਇਹ ਕੰਮ ਕੀਤਾ ਹੈਗਾ, ਮੁਕਾਬਲਾ ਬਣਾਇਆ ਜਾਂ ਉਹ ਮਾਰੇ ਮੁੰਡੇ ਹੈਗੇ ਆ, ਉਹ ਤਾਂ ਟੰਗੇ ਜਾਣਗੇ, ਨੈਚੁਰਲ ਟੰਗੇ ਜਾਣਗੇ। ਉਹਨਾਂ ਨੂੰ ਆਰਡਰ ਦੇਣ ਵਾਲਾ ਤਾਂ ਸੀਨੀਅਰ ਆਫੀਸਰ ਜੀ ਕੋਈ ਹੋਣਾ ਨਾ, ਉਹਨੇ ਪਾਰਟੀ ਦਾ ਹਿੱਸਾ ਨਹੀਂ ਬਣਨਾ ਹੈਗਾ। ਹੁਣ ਗਾਜ ਫਿਰ ਉੱਥੇ ਡਿੱਗਣੀ ਆ। ਸੋ ਇਹ ਜਿਹੜਾ ਕੰਮ ਹੈਗਾ ਜਿਹੜਾ ਝੂਠਾ, ਦੇਖੋ ਮੈਂ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਅਸੀਂ ਰਹਿੰਦੇ ਹਾਂ, ਕਾਨੂੰਨ ਦਾ ਇੱਥੇ ਰਾਜ ਹੈਗਾ। ਪੁਲਿਸ ਹੈਜ਼ ਨੋ ਰਾਈਟ ਕਿ ਉਹ ਮੁਕਾਬਲਾ ਬਣਾਵੇ, ਚਾਹੇ ਕਿੱਡਾ ਵੱਡਾ ਵੀ ਦੋਸ਼ੀ ਕਿਉਂ ਨਾ ਹੋਵੇ। ਅਗਰ ਉਹ ਪੁਲਿਸ ਤੁਹਾਡੇ ਇੱਕ ਹੱਥ ਆ ਜਾਂਦਾ ਹੈਗਾ, ਤੁਹਾਨੂੰ ਮਤਲਬ ਹੈ ਕਿ ਉਹਨੂੰ ਪਨਿਸ਼ ਕਰਨ ਦਾ ਜਾਂ ਗੋਲੀ ਮਾਰਨ ਦਾ ਅਖਤਿਆਰ ਤੇ ਨਹੀਂ ਨਾ ਹੈਗਾ। ਅਗਰ ਉਹ ਫੜਿਆ ਜਾਂਦਾ ਹੈਗਾ ਤੇ ਉਹਨੂੰ ਜੱਜ ਸਾਹਿਬ ਜਿਹੜੇ ਨੇ ਉਹਦੇ ਤੇ ਟਰਾਇਲ ਚੱਲੇ, ਦੋਸ਼ੀ ਪਾਇਆ ਜਾਂਦਾ ਤੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਔਰ ਇਸ ਤਰੀਕੇ ਦੇ ਨਾਲ ਮੁਕਾਬਲਾ ਬਣਾ ਕੇ ਮਾਰ ਦੇਣਾ ਜਿਹੜਾ ਹੈਗਾ, ਉਹ ਬਹੁਤ ਹੀ ਇੱਕ ਗੈਰ ਮਨੁੱਖੀ ਗੱਲ ਹੈਗੀ ਆ। ਉਹਦਾ ਬਕਾਇਦਾ ਟਰਾਇਲ ਹੋਣਾ ਚਾਹੀਦਾ ਆ ਕਿ ਉਹ ਦੋਸ਼ੀ ਵੀ ਹੈ ਕਿ ਨਹੀਂ ਹੈ। ਇਸ ਤਰੀਕੇ ਨਾਲ ਤੁਸੀਂ ਅਦਾਲਤਾਂ ਦੇ ਗਰੀਬਾਂ ਦੇ ਜਿਹੜੇ ਬੱਚੇ ਨੇ ਇਸ ਤਰੀਕੇ ਨਾਲ ਮਾਰ ਦਿੰਦੇ ਹੋ, ਗੋਲੀ ਮਾਰ ਕੇ ਮਾਰ ਦਿੰਦੇ ਹੋ ਉਹਨਾਂ ਨੂੰ। ਬਾਅਦ ਦੇ ਵਿੱਚ ਬਾਅਦ ਦੇ ਵਿੱਚ ਤੁਹਾਨੂੰ ਵੀ ਉਹ ਗੱਲਾਂ ਜਿਹੜੀਆਂ ਨੇ ਉਹ ਭੁਗਤਣੀਆਂ ਪੈਂਦੀਆਂ ਨੇ। ਅੱਗੇ ਵੀ ਪੁਲਿਸ ਵਾਲੇ ਜਿਹੜੇ ਬੜੇ ਜੇਲ੍ਹਾਂ 'ਚ ਬੈਠੇ ਨੇ, ਹੋਰ ਵੀ ਬੈਠਣਗੇ। ਸੋ ਇਹ ਇਹ ਜਿਹੜਾ ਮੁਕਾਬਲੇ ਨੇ ਇਹ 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 ਨਹੀਂ ਹੋਣੇ ਚਾਹੀਦੇ ਇਸ ਤਰੀਕੇ ਦੇ। ਬਕਾਇਦਾ ਟਰਾਇਲ ਚੱਲੇ, ਜੱਜ ਸਾਹਿਬ ਜੋ ਸਜ਼ਾ ਦਿੰਦੇ ਨੇ ਉਹ ਦਿੱਤੇ ਜਾਣ। ਮੈਂ ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਕਲਪਰੇਟਸ ਜਿਹੜੇ ਨੇ ਉਹਨਾਂ ਨਾਲ ਕੋਈ ਨਰਮੀ ਵਰਤੀ ਜਾਵੇ, ਲੇਕਿਨ ਉਹਦਾ ਮਤਲਬ ਇਹ ਵੀ ਨਹੀਂ ਹੈ ਕਿ ਅਸੀਂ ਕਾਨੂੰਨ ਨੂੰ ਜਿਹੜਾ ਉਹ ਛੱਕੇ ਤੇ ਟੰਗ ਕੇ ਔਰ ਅਸੀਂ ਮਨਮਾਨੀ ਦੇ ਨਾਲ ਜਿਹੜਾ ਹੈਗਾ ਉਹ ਗੋਲੀ ਮਾਰ ਕੇ ਸਜ਼ਾ ਦੇ ਦਿੱਤੀ ਜਾਵੇ, ਪੁਲਿਸ ਰਾਜ ਬਣਾ ਕੇ ਸਜ਼ਾ ਦੇ ਦਿੱਤੀ ਜਾਵੇ। This is the bad, ਔਰ ਇਹਦੇ ਨਤੀਜੇ ਨੇ ਨੈਚੁਰਲ ਤੁਹਾਨੂੰ ਭੁਗਤਣੇ ਪੈਣੇ ਨੇ ਇਹਦੇ ਨਤੀਜੇ।
ਹਾਂਜੀ ਗਿੱਲ ਸਾਹਿਬ, ਕੀ ਪੰਜਾਬ ਵਿੱਚ ਆਮ ਪਾਰਟੀ ਦੀ ਸਰਕਾਰ ਆਉਣ 'ਤੇ ਸਿੱਖਿਆ ਜਾਂ ਸਿਹਤ ਸੇਵਾਵਾਂ ਵਿੱਚ ਕੁਝ ਤਰੱਕੀ ਹੋਈ ਹੈ?
ਨਹੀਂ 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 ਨਹੀਂ, ਇਹ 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 ਤੇ ਤੁਸੀਂ ਲੀਕ ਹੀ ਮਾਰ ਦਿਓ, ਕੋਈ ਤਰੱਕੀ ਨਹੀਂ ਹੋਈ ਹੈ। ਮਤਲਬ ਇਹ ਹੈ ਕਿ ਚਾਹੇ ਮੈਡੀਕਲ ਸੈਕਟਰ ਹੈਗਾ, ਚਾਹੇ ਉਹ ਐਜੂਕੇਸ਼ਨ ਸੈਕਟਰ ਹੈਗਾ, ਕੋਈ ਤਰੱਕੀ ਨਹੀਂ। ਸਕੂਲਾਂ ਦਾ ਹਾਲ ਜਿਹੜਾ ਬਹੁਤ ਬੁਰਾ ਹੈਗਾ। ਬਹੁਤ ਸਾਰੇ ਸਕੂਲ ਨੇ ਜਿਹੜੇ ਪੰਜਾਬ ਦੇ ਨੇ ਜਿਨ੍ਹਾਂ ਦੇ ਵਿੱਚ ਪ੍ਰਿੰਸੀਪਲ ਹੀ ਨਹੀਂ ਹੈਗਾ, ਮੇਰੇ ਖਿਆਲ ਅੱਧ ਤੋਂ ਜ਼ਿਆਦਾ ਹੀ ਹੋਣਗੇ ਹੈਗੇ। ਟੀਚਰਸ ਨਹੀਂ ਹੈਗੇ ਕੋਈ ਕੁਆਲੀਫਾਈਡ ਉੱਥੇ, ਜਿਹੜਾ ਸੌਰੀ ਤੁਹਾਡਾ ਸਟਾਫ ਪੂਰਾ ਨਹੀਂ ਹੈਗਾ। ਬਹੁਤ ਮਾੜਾ ਹਾਲ ਹੈ ਜਿਹੜੀ ਸਿੱਖਿਆ ਦੀ ਸਥਿਤੀ ਹੈਗੀ ਹੈ। ਔਰ ਜਿਹੜਾ ਪ੍ਰਾਈਵੇਟ ਐਜੂਕੇਸ਼ਨ ਮਾਫੀਆ ਹੈਗਾ ਜਿਹੜਾ ਹੈਗਾ ਉਹ ਉਹ ਮਤਲਬ ਹੈ ਕਿ ਉਹ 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 ਮਤਲਬ ਮੈਂ ਜਿਸ ਤਰੀਕੇ ਦੇ ਨਾਲ ਜਿਹੜੇ ਰੈਂਸਮ ਜਿਹੜੇ ਨੇ ਉਹ ਗੈਂਗ ਗੈਂਗਸਟਰ ਜਿਹੜੇ ਨੇ ਉਹ ਉਹ ਮੰਗ ਰਹੇ ਨੇ, ਇਸੇ ਤਰੀਕੇ ਦੇ ਨਾਲ ਇਹ ਮੈਡੀਕਲ, ਸੌਰੀ, ਇਹ ਜਿਹੜਾ ਤੁਹਾਡਾ ਐਜੂਕੇਸ਼ਨ ਮਾਫੀਆ ਹੈਗਾ, ਇਹ ਇਹ ਕੰਮ ਕਰ ਰਿਹਾ ਹੈਗਾ ਔਰ ਲੁੱਟ ਖਸੁੱਟ ਪੂਰੀ ਪਾਈ ਹੋਈ ਹੈਗੀ ਹੈ। ਲੋਕਾਂ ਦਾ ਜਿਹੜਾ ਹੈਗਾ ਉਹ ਮਤਲਬ ਬਹੁਤ ਬੁਰੀ ਤਰੀਕੇ ਦੇ ਨਾਲ ਜਿਹੜਾ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈਗਾ। ਉਹ ਗੌਰਮੈਂਟ ਜਿਹੜੀ ਹੈ ਇਹਨੂੰ ਇਨਕਰੀਜ਼ ਕਰ ਰਹੀ ਹੈ। ਜਿਹੜੀ ਸਰਕਾਰੀ ਤੰਤਰ ਹੈਗਾ ਸਿੱਖਿਆ ਦਾ, ਉਹ ਬਿਲਕੁਲ ਫੇਲ ਹੈਗਾ ਔਰ ਉਹ ਉਹਦੇ ਵਿੱਚ ਜਿਹੜੀ ਹੈ ਗੌਰਮੈਂਟ ਜਿਹੜੀ ਹੈ ਕੋਈ ਸੁਧਾਰ ਨਹੀਂ ਲਿਆ ਰਹੀ, ਕੋਈ ਗੱਲ ਨਹੀਂ ਹੋ ਰਹੀ, ਟੀਚਰਸ ਨਹੀਂ ਹੈਗੇ, ਕੋਈ ਇਨਫਰਾਸਟਰਕਚਰ ਨਹੀਂ ਹੈ। ਬਹੁਤ ਮਾੜਾ ਹਾਲ ਆ ਜਦੋਂ ਦੀ ਇਹ ਸਰਕਾਰ ਆਈ ਹੈ। ਐਵੇਂ ਐਵੇਂ ਬਕਵਾਸ ਕਰੀ ਜਾਣ, ਜੇ ਕਰਤਾ ਉਹ ਕਰਤਾ, ਵੱਖਰੀ ਗੱਲ। ਇਹਨਾਂ ਨੇ ਜੋ ਕੁਛ ਕੀਤਾ ਉਹ ਉਹ ਪਿਛਲੇ ਵੀ ਜਿਹੜੀਆਂ ਸਰਕਾਰਾਂ ਸੀਗੀਆਂ ਉਹਨਾਂ ਦੇ ਨਾਲੋਂ ਵੀ ਇਹ ਬੱਤਰ ਕੰਮ ਜਿਹੜਾ ਹੋ ਗਿਆ ਹੈਗਾ ਐਜੂਕੇਸ਼ਨ ਦੇ ਮਾਮਲੇ ਦੇ ਵਿੱਚ। ਜੋ ਜਿਹੜੀ ਚੀਜ਼ ਮੈਂ ਗੱਲ ਕਰਾਂ ਤੁਹਾਡੇ ਮੈਡੀਕਲ ਦੇ ਵਿੱਚ ਗੱਲ, ਸਿਹਤ ਸੇਵਾਵਾਂ ਦੇ ਮੁਤੱਲਕ, ਸਿਹਤ ਸੇਵਾਵਾਂ ਦਾ ਬਹੁਤ ਬੁਰਾ ਹਾਲ ਹੈ। ਗੌਰਮੈਂਟ ਹੌਸਪੀਟਲ ਸਵਾਏ ਐਮ ਐਲ ਆਰ ਕੱਟਣ ਤੋਂ ਕੱਖ ਨਹੀਂ ਹੈ, nothing more than than that M L R. ਔਰ ਉੱਥੇ ਬਹੁਤ ਮਾੜਾ ਹਾਲ ਹੈ, ਬਹੁਤ ਹੀ ਮਾੜਾ ਹਾਲ ਹੈ। ਜਿਵੇਂ ਜਿਵੇਂ ਕੋਈ ਕੋਈ ਪੱਧਰ ਜਿਹੜਾ ਹੈਗਾ ਉਹ ਉੱਚਾ ਨਹੀਂ ਚੱਕਿਆ ਗਿਆ। ਡਾਕਟਰ ਜਿਹੜੇ ਨੇ ਉਹ ਆ ਨਹੀਂ ਰਹੇ, ਡਿਊਟੀਆਂ 'ਤੇ ਨਹੀਂ ਆ ਰਹੇ। ਜਿਹੜੇ ਤੁਹਾਡੇ ਮਰੀਜ਼ ਨੇ ਉਹਨਾਂ ਦਾ ਬੜਾ ਬੁਰਾ ਹਾਲ ਹੈ। ਅਤੇ ਔਰ ਜਿਹੜਾ ਪ੍ਰਾਈਵੇਟ ਮੈਡੀਕਲ ਮਾਫੀਆ ਹੈਗਾ ਉਹਨੂੰ ਪੂਰੀ ਤਰੀਕੇ ਨਾਲ ਛੋਟ ਦਿੱਤੀ ਹੋਈ ਹੈ ਕਿ ਤੁਸੀਂ ਲੋਕਾਂ ਦੇ ਹੱਕਾਂ ਦਾ, ਲੋਕਾਂ ਦੇ ਪੈਸੇ ਦੇ ਜਿਹੜਾ ਉਹ ਡਾਕਾ ਮਾਰੀ ਜਾਓ। ਬਹੁਤ ਬੁਰਾ ਹਾਲ ਹੈ। ਮੈਂ ਮੈਂ ਤੈਨੂੰ ਇੱਕ ਉਦਾਹਰਨ ਦੇ ਦੇਣਾ, ਕਿਉਂਕਿ ਤੁਹਾਡੇ ਇੱਕ ਪਿੱਛੇ ਬੜੀ ਦੇਰ ਤੋਂ ਇੱਕ ਪ੍ਰਧਾਨ ਮੰਤਰੀ ਜਿਹੜੇ ਕੈਂਸਰ ਪੇਸ਼ੈਂਟ ਸੀਗੇ ਉਹਨਾਂ ਦੀ ਪ੍ਰਧਾਨ ਮੁੱਖ ਮੰਤਰੀ ਜਿਹੜੀ ਉਹ ਯੋਜਨਾ ਸੀਗੀ ਇਹਨਾਂ ਦੀ, ਉਹ ਡੇਢ ਲੱਖ ਰੁਪਈਆ ਉਹ ਦਿੰਦੇ ਸੀਗੇ, ਇਹਨਾਂ ਨੇ ਬਣਾਇਆ ਹੋਇਆ ਸੀਗਾ। ਉਹ ਹਰ ਹੌਸਪੀਟਲ ਦੇ ਵਿੱਚ ਜਿਹੜੇ ਸੀ ਉਹ ਜਿਹੜੇ ਲਿਖੇ ਤੁਹਾਡੇ ਕਾਊਂਟਰ ਵੀ ਲੱਗੇ ਹੋਏ ਸੀ ਔਰ ਪਿਛਲੀਆਂ ਸਰਕਾਰਾਂ ਵਾਸਤੇ ਚੱਲਦੇ ਰਹੇ। ਇਹ ਸਰਕਾਰ ਜਦੋਂ ਦੀ ਆਈ ਉਹ ਬੰਦ ਹੋ ਗਏ ਨੇ। ਹੁਣ ਅੱਗੋਂ ਇਹ ਦਸ ਲੱਖ ਦਾ ਮੁਫਤ ਜਿਹੜੀ ਇਲਾਜ ਦੀ ਗੱਲ ਕਰਦੇ ਆ, ਉਹ ਕਿੰਨੀ ਕੁ ਕਾਮਯਾਬ ਹੁੰਦੀ ਹੈ ਤਾਂ ਦੇਖਣਾ ਹੋਊਗਾ। ਸੋ ਮੇਰੇ ਕਹਿਣ ਦਾ ਮਾਮਾ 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 ਗੱਲ ਹੈਗੀ ਹੈ ਮੁਤਾਬਕ ਕਿ ਸਿੱਖਿਆ ਔਰ ਸਿਹਤ ਦੇ ਖੇਤਰ ਦੇ ਵਿੱਚ ਬਹੁਤ ਮਾੜਾ ਹਾਲ ਹੋਇਆ ਇਹ ਸਰਕਾਰ ਆਉਣ 'ਤੇ, ਕੋਈ ਤਰੱਕੀ ਨਹੀਂ ਹੋਈ ਹੈਗੀ। ਧੰਨਵਾਦ।
Thank you Gill Sahib.